ਗੁਰ ਗਿਆਨੀ। ਮਾਰੂ ਮਹੱਲਾ ਪਹਿਲਾ। ਮਨ ਮੁਖ ਲਹਿਰ ਘਰ ਤਜ ਵਗੂਚੈ, ਅਵਰਾਂ ਕੇ ਘਰ ਹੇਰੈ। ਗ੍ਰਹਿ ਧਰਮ ਗਵਾਏ ਸਤਿਗੁਰ ਨਾ ਭੇਟੈ, ਦੁਰਮਤ ਕੂਮਨ ਘੇਰੈ। ਦਿਸੰਤਰ ਭਵੈ ਪਾਠ ਪੜ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਕਾਚੀ ਪਿੰਡੀ ਸ਼ਬਦ ਨਾ ਚੀਨੈ, ਉਦਰ ਭਰੈ ਜੈਸੇ ਢੋਰੈ। ਬਾਬਾ ਐਸੀ ਰਵਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ। ਤੇਰੈ ਨਾਮ ਰਤੇ ਤ੍ਰਿਪਤਾਸੀ। ਰਹਾਉ। ਘੋਲੀ ਗੇਰੂ ਰੰਗ ਚੜਾਇਆ, ਵਸਤਰ ਭੇਖ ਭੇਖਾਰੀ। ਕਾਪੜ ਫਾਰ ਬਨਾਈ ਖਿੰਥਾ, ਝੋਲੀ ਮਾਇਆ ਧਾਰੀ। ਘਰ ਘਰ ਮੰਗੈ ਜਗ ਪਰਬੋਧੈ, ਮਨ ਅੰਧੈ ਪਤ ਹਾਰੀ। ਭਰਮ ਭੁਲਾਣਾ ਸ਼ਬਦ ਨਾ ਚੀਨੈ, ਜੂਐ ਬਾਜੀ ਹਾਰੀ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨਸ ਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। 68 ਤੀਰਥ ਭਰਮ ਵਗੂਚੈ, ਕਿਉ ਮਲ ਧੋਪੈ ਪਾਪੈ। ਛਾਣੀ ਖਾਕ ਬੇਭੂਤ ਚੜਾਈ, ਮਾਇਆ ਕਾ ਮਗ ਜੋ ਹੈ। ਅੰਤਰ ਬਾਹਰ ਏਕ ਨਾ ਜਾਣੈ, ਸਾਚ ਕਹੇ ਤੇ ਸ਼ੋ ਹੈ। ਪਾਠ ਪੜੈ ਮੁਖ ਝੂਠੋ ਬੋਲੇ, ਨਿਗੁਰੇ ਕੀ ਮਤ ਉਹ ਹੈ। ਨਾਮ ਨਾ ਜਪਈ ਕਿਉ ਸੁਖ ਪਾਵੈ, ਬਿਨ ਨਾਮੈ ਕਿਉ ਸੋ ਹੈ। ਮੂੰਡ ਮੁੰਡਾਏ ਜਟਾ ਸਿੱਖ ਬਾਂਦੀ, ਮੋਣ ਰਹਿ ਅਭਿਮਾਨਾ। ਮਨੁਆ ਡੋਲੇ ਦਹਿ ਦਿਸ ਧਾਵੈ, ਬਿਨ ਰਤ ਆਤਮ ਗਿਆਨਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਮਾਇਆ ਕਾ ਦੇਵਾਨਾ। ਕਿਰਤ ਨਾ ਮਿਟਈ ਹੁਕਮ ਨਾ ਬੂਝੈ, ਪਸ਼ੂਆ ਮਾਹਿ ਸਮਾਨਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਲੰਪਟ ਹੈ ਬਾਜਾਰੀ। ਅੰਤਰ ਬਿਖ ਬਾਹਰ ਨਿਪਰਾਂਤੀ, ਤਾਂ ਜਮ ਕਰੇ ਖੁਆਰੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਈ। ਸਾਧਨ ਭੋਜਨ ਕੀ ਆਸ ਨਾ ਕਰਈ, ਅਚਿੰਤ ਮਿਲੈ ਸੋ ਪਾਈ। ਬਕੈ ਨਾ ਬੋਲੇ ਖਿਮਾ ਧਨ ਸੰਗ੍ਰਹਿ, ਤਾਮਸ ਨਾਮ ਜਲਾਏ। ਧਨ ਗਿਰੀ ਸੰਨਿਆਸੀ ਜੋਗੀ, ਜੇ ਹਰ ਚਰਨੀ ਚਿਤ ਲਾਏ। ਆਸ ਨਿਰਾਸ ਰਹੈ ਸੰਨਿਆਸੀ, ਏਕਸ ਸਿਉ ਲਿਵ ਲਾਏ। ਹਰ ਰਸ ਪੀਵੈ ਤਾਂ ਸ਼ਾਂਤ ਆਵੈ, ਨਿਜ ਘਰ ਤਾੜੀ ਲਾਏ। ਮਨੁਆ ਨਾ ਡੋਲੈ ਗੁਰਮੁਖ ਬੂਝੈ, ਧਾਵਤ ਵਰਜ ਰਹਾਏ। ਗ੍ਰਹਿ ਸਰੀਰ ਗੁਰਮਤੀ ਖੋਜੇ, ਨਾਮ ਪਦਾਰਥ ਪਾਏ। ਬ੍ਰਹਮਾ ਬਿਸ਼ਨ ਮਹੇਸ਼ ਸ੍ਰੇਸ਼ਟ, ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ, ਜੰਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਧੁਨ ਬਾਣੀ, ਸਚ ਨਾਮ ਉਰ ਧਾਰੀ। ਨਾਮ ਬਿਨਾ ਨਹੀਂ ਛੂਟਸ ਨਾਨਕ, ਸਾਚੀ ਤਰ ਤੂੰ ਤਾਰੀ। ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ। ਅਫਰਿਓ ਭਾਰ ਅਫਾਰ ਟਰੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੂੰ ਹਰੇ। ਤੂੰ ਦਾਤਾ ਦਇਆਲ ਸਭੈ ਸਿਰ, ਅਹਨਿਸ ਦਾਤ ਸੰਭਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ,
ਸਿਵ ਸਕਤੀ ਘਰ ਵਾਸ ਧਰੇ।
ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹਿ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕਟੰਬ ਸਿਉ ਪ੍ਰੀਤ ਕਰੇ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਘਰੇ। ਬਿਨ ਗੁਰ ਸ਼ਬਦ ਨਾ ਆਪ ਪਛਾਣੈ, ਬਿਨ ਹਰ ਨਾਮ ਨਾ ਕਾਲ ਟਰੇ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਤਨ ਧਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਰੂਦੋ ਨੈਣੋ ਨੀਰ ਢਰੇ। ਚਰਨ ਰਹੇ ਕਰ ਕੰਪਣ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਸੁਰਤ ਗਈ ਕਾਲੀ ਹੂੰ ਧੌਲੇ, ਕਿਸੈ ਨਾ ਭਾਵੈ ਰਖਿਓ ਘਰੇ। ਬਿਸਰਤ ਨਾਮ ਐਸੇ ਦੋਖ ਲਾਗਹਿ, ਜਮ ਮਾਰ ਸਮਾਰੇ ਨਰਕ ਖਰੇ। ਪੂਰਬ ਜਨਮ ਕੋ ਲੇਖ ਨਾ ਮਿਟਈ, ਜਨਮ ਮਰੈ ਕਾ ਕਉ ਦੋਸ ਧਰੇ। ਬਿਨ ਗੁਰ ਬਾਦ ਜੀਵਨ ਹੋਰ ਮਰਨਾ, ਬਿਨ ਗੁਰ ਸ਼ਬਦੈ ਜਨਮ ਜਰੇ।
ਖੁਸ਼ੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਨਾਮ ਬਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ RAM ਨਾਮ ਗੁਣ ਗਾਵਹਿ, ਜਾਂ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮਹਿ ਗੁਰ ਗੋਵਿੰਦ ਹਰੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਾਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਣ ਹਰੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਆਮੋ ਮੰਝੋਂ ਡੁੰਮਣੀ ਕਿੱਤੀ ਮਿੱਤਰ ਕਰਿਓ, ਸਾ ਤਨ ਢੋਈ ਨਾ ਲਹੈ ਵਾਂਢੀ ਕਿਉ ਤਿਰਿਓ। ਮੈਂਡਾ ਮਨ ਰਤਾ ਆਪਨੜੇ ਪਿਰ ਨਾਲ, ਹਉ ਘੋਲ ਕਮਾਈ ਖੰਨੀਐ ਕੀਤੀ, ਇਕ ਭੋਰੀ ਨਦਰ ਨਿਹਾਲ ਰਹਾਉ। ਪੇਈਅੜੈ ਡੋਹਾਗਣੀ ਸਹੁਰੜੈ ਕਿਉ ਜਾਉ, ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਉ। ਪੇਈਅੜੈ ਪਿਰ ਸੰਮਲਾਂ ਸਹੁਰੜੈ ਘਰ ਵਾਸ, ਸੁਖ ਸਵੰਦ ਸੁਹਾਗਣੀ ਪਿਰ ਪਾਇਆ ਗੁਣ ਤਾਸ। ਲੇਫ ਨਿਹਾਲੀ ਪਟ ਕੀ ਕਾਪੜ ਅੰਗ ਬਣਾਏ, ਪਿਰ ਮੁੱਤੀ ਡੋਹਾਗਣੀ ਤਿਨ ਦੁਖੀ ਰਹਿਣ ਵਿਹਾਏ। ਕਿੱਤੀ ਚੱਖੋਂ ਸਾਡੜੇ ਕਿੱਤੀ ਵੇਸ ਕਰਿਓ, ਪਿਰ ਬਿਨ ਜੋਬਨ ਬਾਦ ਗਇਓ ਵਾਂਡੀ ਝੂਰੇਂਦੀ ਝੂਰਿਓ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ, ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣ ਹਾਰ, ਗੁਰਮੁਖ ਬੂਝੈ ਜਾਣੀਐ ਹਉਮੈ ਗਰਭ ਨਿਵਾਰ। ਤਉ ਭਾਵਨ ਤਉ ਜੇਹੀਆਂ ਮੂ ਜੇਹੀਆਂ ਕੀਤੀਆਂ ਹਾਂ, ਨਾਨਕ ਨਾਹੁ ਨਾ ਵਿਛੜੈ ਤਿਨ ਸੱਚੈ ਰਤੜੀਆਂ। ਮਾਰੂ ਮਹੱਲਾ ਪਹਿਲਾ। ਨਾ ਭੈਣਾ ਪਰਜਾਈਆਂ ਨਾ ਸੇ ਸੱਸੁੜੀਆਂ, ਸੱਚਾ ਸਾਕ ਨਾ ਟੁੱਟਈ ਗੁਰ ਮੇਲੇ ਸਹੀਆਂ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਉ, ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਦਿੱਤਮ ਮਲਾਏ ਰਹਾਉ।
ਫੁੱਫੀ ਨਾਨੀ ਮਾਸੀਆਂ, ਦੇਰ ਜਠਾਨੜੀਆਂ। ਆਵਨ ਵੰਜਨ ਨਾ ਰਹਿਨ, ਪੂਰ ਭਰੇ ਪਹੀਆ। ਮਾਮੇ ਤੈ ਮਾਮਾਣੀਆਂ, ਭਾਇਰ ਬਾਪ ਨਾ ਮਾਉ। ਸਾਥ ਲੱਡੇ ਤਿਨ ਨਾਠੀਆ, ਭੀੜ ਘਣੀ ਦਰਿਆਉ। ਸਾਚੋ ਰੰਗ ਰੰਗਾਵਲੋ, ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ, ਸੋ ਸਹੋ ਰੰਗ ਰਵੰਤ। ਸਭੇ ਰੁੱਤੀ ਚੰਗੀਆਂ, ਜਿਤ ਸੱਚੇ ਸਿਉ ਨੇਹ। ਸਾ ਧਨ ਕੰਤ ਪਛਾਣਿਆ, ਸੁਖ ਸੁੱਤੀ ਨਿਸਡੇਹ। ਪੱਤਣ ਕੂਕੇ ਪਾਤਣੀ, ਵੰਝੋਂ ਧਰੁਕ ਵਲਾੜ। ਪਾਰ ਪਵੰਦੜੇ ਡਿਠ ਮੈਂ, ਸਤਿਗੁਰ ਬੋਹਿਥ ਚਾੜ। ਹਿਕਨੀ ਲੱਦਿਆ ਹਿਕ ਲੱਦ ਗਏ, ਹਿਕ ਭਾਰੇ ਭਰ ਨਾਲ। ਜਿਨੀ ਸੱਚ ਵਣੰਜਿਆ, ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਐ, ਬੁਰਾ ਨਾ ਦਿਸੈ ਕੋਏ। ਨਾਨਕ ਹਉਮੈ ਮਾਰੀਐ, ਸੱਚੇ ਜਿਹੜਾ ਸੋਏ। ਮਾਰੂ।